ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ। ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ।
ਚੌਪਈ। ਅੰਮ੍ਰਿਤ ਕਲਾ ਮੰਤਰ ਇਹੋ ਕਹੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਸੰਗੀ ਜਨੋ, ਮਨ ਬਿਰਤੀਆਂ ਨੂੰ ਇਕਾਗਰ ਕਰੀਏ। ਜਿਸ ਪ੍ਰਕਾਰ ਖਾਲਸਾ ਜੀ ਵਾਹਿਗੁਰੂ ਮੰਤਰ ਦਾ ਮਹਾਤਮ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਮਹਿਮਾ, ਇਸੇ ਤਰ੍ਹਾਂ ਸਾਰੇ ਤੀਰਥਾਂ ਦਾ ਸ਼੍ਰੋਮਣੀ ਤੀਰਥ ਸ੍ਰੀ ਅੰਮ੍ਰਿਤਸਰ ਸਾਹਿਬ ਦਾ ਸਤ ਸੰਗਤ ਜੀ ਆਪ ਨੇ ਜਸ ਸੁਣਿਆ ਹੈ। ਸਾਰੇ ਦੇਵਤਿਆਂ ਨੇ ਸਤ ਸੰਗਤ ਇਕੱਤਰ ਹੋ ਕੇ ਪ੍ਰਤੱਖ ਪਰਮੇਸ਼ਰ ਨੂੰ ਬੇਨਤੀ ਕੀਤੀ, ਮਹਾਰਾਜ ਇਹ ਤੀਰਥ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਅੱਜ ਮਾਧਵ ਰਿਖੀ ਨੇ ਜਾਪ ਕਰਨਾ, ਭਜਨ ਕਰਨਾ ਚਾਹੁੰਦਾ ਅੰਮ੍ਰਿਤ ਦੇ ਆਸਰੇ, ਇਹਨੇ ਤੁਹਾਨੂੰ ਬੇਨਤੀ ਕੀਤੀ, ਬਹਾਨੇ ਨਾਲ ਤੁਸੀਂ ਇਹਨੂੰ ਇਸ ਸਥਾਨ ਤੇ ਬਹਾ ਰਹੇ ਹੋ, ਕਿਰਪਾ ਕਰੋ ਇਸ ਅੰਮ੍ਰਿਤਸਰ ਤੀਰਥ ਤੇ ਅਸੀਂ ਇਸ਼ਨਾਨ ਕਰਨ ਵੇਲੇ ਕਿਹੜਾ ਮੰਤਰ ਪੜ੍ਹਿਆ ਕਰੀਏ? ਆਪ ਨੇ ਬੜੀ ਭਾਰੀ ਮਹਿਮਾ ਇੱਥੇ ਦੀ ਜਨਾਈ ਹੈ। ਉਸ ਵੇਲੇ ਖਾਲਸਾ ਜੀ ਕੱਲ ਭਗਵਾਨ ਨੇ ਦੱਸਿਆ ਹੈ ਕਿ ਹੇ ਦੇਵਤਿਓ, ਜਦੋਂ ਵੀ ਤੁਸੀਂ ਇਸ਼ਨਾਨ ਕਰੋ ਉਸੇ ਵੇਲੇ ਇਹ ਮੰਤਰ ਤੁਸੀਂ ਰਸਨਾ ਤੋਂ ਉਚਾਰਨ ਕਰਨਾ, ਓਮ ਅੰਮ੍ਰਿਤੋ ਭਵਾਏ ਅੰਮ੍ਰਿਤ ਰੂਪਾਏ ਤੀਰਥ ਰਾਜਾ ਨਮੋ ਨਮः। ਇਸੇ ਤਰ੍ਹਾਂ ਸਤ ਸੰਗਤ ਕਲਯੁਗ ਦੇ ਸਮੇਂ ਦੇ ਅੰਦਰ ਪਿੱਛੇ ਵੀ ਆਪਾਂ ਵਿਚਾਰ ਚੁੱਕੇ ਹਾਂ ਕਿ ਲੋਕਾਂ ਦੀਆਂ ਮੰਦ ਬੁੱਧੀਆਂ ਨੇ ਸਹਿ ਸੰਕ੍ਰਿਤੀ ਪੜ੍ਹ ਨਹੀਂ ਸਕਦੇ, ਸਮਝ ਨਹੀਂ ਛੇਤੀ ਆਉਂਦੀ। ਆਪ ਜੀ ਨੇ ਅੰਮ੍ਰਿਤਮਈ ਬਾਣੀ ਸੁਖੈਨ ਉਚਾਰਨ ਕੀਤੀ ਹੈ। ਸੋ ਗੁਰਸਿੱਖਾਂ ਦੇ ਬਾਬਾ ਬੁੱਢਾ ਜੀ ਜੈਸੇ ਗੁਰਮੁਖਾਂ ਦੇ ਪੁੱਛਣ ਤੋਂ ਆਪ ਜੀ ਨੇ ਵੀ ਬੇਅੰਤ ਸ਼ਬਦ ਉਚਾਰੇ। ਜੇ ਉਦੋਂ ਅੰਮ੍ਰਿਤਸਰ ਸਾਹਿਬ ਇਸ਼ਨਾਨ ਕਰਨਾ ਹੈ, ਉਸ ਵੇਲੇ ਸਤ ਸੰਗਤ ਜੀ ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ, ਨਿਰਮਲ ਹੋਏ ਕਰ ਇਸ਼ਨਾਨਾ, ਗੁਰਪੂਰੇ ਕੀਨੇ ਦਾਨਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਰੋਗਾ, ਕੋਟ ਬਿਗਨ ਲਾਥੇ ਪ੍ਰਭ ਸਰਨਾ, ਪ੍ਰਗਟੇ ਭਲੇ ਸੰਜੋਗਾ। ਐਸੇ ਸ਼ਬਦ ਸਤ ਸੰਗਤ ਜੀ ਇਸ਼ਨਾਨ ਕਰਨ ਵੇਲੇ ਪੜ੍ਹਨੇ। ਉਹ ਸ਼ਬਦ ਪੜ੍ਹਨ ਦੇ ਨਾਲ ਸਤ ਸੰਗਤ ਜੀ ਕੀ ਲਾਭ ਹੋਵੇਗਾ?
ਪਾਣੀ ਦੇ ਨਾਲ ਸਰੀਰ ਦਾ ਇਸ਼ਨਾਨ ਕਰਾਈਦਾ ਹੈ, ਸ਼ਬਦ ਦੇ ਨਾਲ ਮਨ ਦਾ ਇਸ਼ਨਾਨ ਕਰਾਈਦਾ ਹੈ। ਸੰਗਤ ਵੀ ਸਰੋਵਰ ਹੈ, ਪ੍ਰਤੱਖ ਜਲ ਦਾ ਵੀ ਸਰੋਵਰ ਹੈ। ਜਲ ਦੇ ਵਿੱਚ ਇਸ਼ਨਾਨ ਕਰਨ ਨਾਲ ਸਤ ਸੰਗਤ ਜੀ ਸਰੀਰ ਦੀ ਸੁੱਧੀ ਹੈ। ਸੰਗਤ 'ਚ ਬੈਠ ਕਰਕੇ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਥ ਮਨ ਨਾਉ। ਗੁਰਬਾਣੀ ਨੂੰ ਸੁਣਨਾ, ਪੜ੍ਹਨਾ, ਮੰਨਣਾ ਇਹ ਅੰਤਰਗਤ ਤੀਰਥ ਹੈ ਖਾਲਸਾ ਜੀ। ਇਹ ਮਨ ਦੀ ਮੈਲ ਲਾਹੁੰਦਾ ਹੈ ਤੀਰਥ। ਇਸ ਕਰਕੇ ਆਪ ਜੀ ਨੇ ਸਤ ਸੰਗਤ ਜੀ ਆਗਿਆ ਕੀਤੀ ਹੈ, ਜਿੱਥੇ ਪ੍ਰੇਮੀਆਂ ਸਰੀਰ ਕਰਕੇ ਤੁਸੀਂ ਤੀਰਥ ਤੇ ਇਸ਼ਨਾਨ ਕਰਨਾ ਹੈ, ਉੱਥੇ ਅੰਮ੍ਰਿਤਮਈ ਬਾਣੀ ਜੋ ਵੱਡਾ ਮੰਤਰ ਹੈ, ਇਸ ਮੰਤਰ ਦੁਆਰਾ ਮਨ ਦਾ ਵੀ ਇਸ਼ਨਾਨ ਕਰਾਉਣਾ ਹੈ। ਰਸਨਾ ਵੀ ਪਵਿੱਤਰ ਹੋਵੇਗੀ, ਇੰਦਰੀਏ ਵੀ ਪਵਿੱਤਰ ਹੋਣਗੇ। ਇਉਂ ਸਤ ਸੰਗਤ ਜੀ ਸੰਪੂਰਨ ਇਸ਼ਨਾਨ ਕਰਨ ਦੀ ਜਿਹੜੀ ਵਿਧੀ ਆ ਦੱਸੀ ਹੈ, ਨਾਲ ਹੀ ਸੰਪੂਰਨ ਫਲ ਪ੍ਰਾਪਤ ਹੁੰਦਾ ਹੈ। ਜਿਸ ਪ੍ਰਕਾਰ ਸਤ ਸੰਗਤ ਜੀ ਦੇਵਤੇ ਮੰਤਰ ਪੜ੍ਹਦੇ ਹੋਏ, ਇਸ਼ਨਾਨ ਕਰਦੇ ਹੋਏ ਅੰਮ੍ਰਿਤਸਰ ਦੀ ਮਹਿਮਾ ਨੂੰ ਸਤ ਸੰਗਤ ਹਿਰਦੇ 'ਚ ਵਸਾਉਂਦੇ ਹੁਣ ਅਲੋਪ ਹੋ ਰਹੇ ਨੇ, ਉਹ ਆਪ ਸੁਣੋ।
ਚੌਪਈ ਅੰਮ੍ਰਿਤ ਕਲਾ ਮੰਤਰ ਇਹੋ ਕਹੀਏ।
ਭਗਵਾਨ ਜੀ ਕਹਿਣ ਲੱਗੇ, ਦੇਵਤਿਓ ਇਹ ਅੰਮ੍ਰਿਤ ਦੀ ਕਲਾ ਇੱਥੇ ਵਰਤ ਰਹੀ ਹੈ। ਆਪਾਂ ਪ੍ਰਤੱਖ ਦੇਖਦੇ ਹਾਂ, ਕੋਈ ਘੜੀ ਕੋਈ ਮਿੰਟ ਹੈ ਜਦੋਂ ਉੱਥੇ ਨਾਮ ਨਹੀਂ ਜਪਿਆ ਜਾਂਦਾ। ਕੀਰਤਨ ਦੀਆਂ ਧੁਨੀਆਂ ਸਤ ਸੰਗਤ ਜੀ ਉੱਠਦੀਆਂ। ਸਭ ਤੋਂ ਉੱਤਮ ਸਤ ਸੰਗਤ ਜੀ ਨਾਮ ਹੀ ਅੰਮ੍ਰਿਤ ਹੈ।
ਮਹਾ ਗੋਪ ਵੱਡ ਭਾਗਣ ਲਈਏ।
ਬਹੁਤਾ ਹੀ ਗੁਪਤ ਸੀ, ਵੱਡੇ ਭਾਗਾਂ ਨਾਲ ਤੁਹਾਨੂੰ ਪ੍ਰਾਪਤ ਹੋਇਆ ਹੈ।
ਇਹ ਸੁਨ ਮਜਨ ਕਰਨੇ ਲਾਗੇ।
ਇਹ ਸੁਣ ਕੇ ਨਾਲੇ ਮੰਤਰ ਪੜ੍ਹਦੇ ਨੇ, ਨਾਲੇ ਦੇਵਤੇ ਇਸ਼ਨਾਨ ਕਰਨ ਲੱਗ ਗਏ।
ਸਰਬ ਦੇਵ ਤੀਰਥ ਜਸ ਪਾਗੇ।
ਸਾਰੇ ਦੇਵਤੇ ਪ੍ਰੇਮ ਵਿੱਚ ਭਿੱਜ ਗਏ, ਤੀਰਥ ਵਿੱਚ ਇਸ਼ਨਾਨ ਕਰਦੇ ਨੇ।
ਕਮਲਾ ਦਿਕ ਵਿਦ ਸ਼ਿਵ ਸੰਗ ਬਾਮਾ।
ਵਿਸ਼ਨੂੰ, ਸ਼ਿਵਜੀ, ਬ੍ਰਹਮਾ ਘਰ ਵਾਲੀਆਂ ਦੇ ਸਮੇਤ ਆਏ ਹਨ।
ਸਭ ਅੰਮ੍ਰਿਤ ਮੈ ਭਏ ਸੁਦਾਮਾ।
ਸੋ ਅੰਮ੍ਰਿਤਸਰ ਸਰੋਵਰ ਸਾਰੇ ਅੰਮ੍ਰਿਤ ਰੂਪ ਹੀ ਹੋ ਗਏ ਖਾਲਸਾ ਜੀ। ਇੰਨਾ ਭਿੱਜ ਗਏ ਜਸ ਦੇ ਵਿੱਚ, ਪ੍ਰੇਮ ਦੇ ਵਿੱਚ, ਇਸ਼ਨਾਨ ਕਰਦੇ ਕਰਦੇ ਜਲ ਦਾ ਰੂਪ ਹੀ ਧਾਰ ਗਏ। ਇਤਨਾ ਭਾਵਨਾ ਨਾਲ ਇਹਨਾਂ ਨੇ ਇੱਥੇ ਤੀਰਥ ਯਾਤਰਾ ਕੀਤੀ ਦੇਵਤਿਆਂ ਨੇ।
ਨਿਰਖ ਮਾਧਵੀ ਬਿਸਮੈ ਭਇਓ।
ਮਾਧਵੀ ਰਿਖੀ ਦੇਖ ਕੇ ਹੈਰਾਨ ਹੋ ਗਿਆ, ਕਹਿੰਦਾ ਹੇ ਭਗਵਾਨ, ਦੇਵਤੇ ਕਿੱਧਰ ਚਲੇ ਗਏ?
ਇੰਨੇ ਦੇਵਤੇ ਇਸ਼ਨਾਨ ਕਰ ਰਹੇ ਸੀ।
ਕਹਿਓ ਭੂਰ ਅਮਰਾ ਕਿਤ ਗਇਓ।
ਮਾਧਵੀ ਕਹਿਣ ਲੱਗਾ, ਬਹੁਤੇ ਸਾਰੇ ਦੇਵਤੇ ਗਏ ਕਿੱਥੇ?
ਸ੍ਰੀ ਪ੍ਰਭ ਬਹੁਰ ਸੰਬੋਧਨ ਕੀਨਾ।
ਉਸ ਵੇਲੇ ਪ੍ਰਭੂ ਨੇ ਸਤ ਸੰਗਤ ਜੀ ਸਮਝਾਉਣਾ ਕੀਤਾ ਮਾਧਵੀ ਰਿਖੀ ਨੂੰ।
ਇਹ ਤੀਰਥ ਮੈਂ ਭਏ ਪ੍ਰਵੀਨਾ।
ਹੇ ਮਾਧਵੀ, ਇਸ ਵੇਲੇ ਇਹਨਾਂ ਦੀ ਸ਼ਰਧਾ ਨੇ ਇਹਨਾਂ ਨੂੰ ਇੱਥੇ ਅੰਮ੍ਰਿਤਸਰ ਵਿੱਚ ਲੀਨ ਕਰ ਦਿੱਤਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪਰਮੇਸ਼ਰ ਦੇ ਸਤ ਸੰਗਤ ਜੀ ਪਾਉਣ ਦੀ ਨਿਸ਼ਾਨੀ ਕੀ ਹੈ? ਜਿਹਨੂੰ ਵਾਹਿਗੁਰੂ ਮਿਲ ਜੇ ਨਾ, ਉਹ ਵਾਹਿਗੁਰੂ ਤੋਂ ਫਿਰ ਵੱਖਰਾ ਨਹੀਂ ਰਹਿੰਦਾ। ਜਿਹੜੇ ਦਰਿਆ ਨੂੰ ਸਮੁੰਦਰ ਮਿਲ ਜੇ, ਫਿਰ ਉਹ ਦਰਿਆ ਨਹੀਂ ਰਹਿੰਦਾ, ਸਮੁੰਦਰ ਦਾ ਰੂਪ ਧਾਰ ਜਾਂਦਾ। ਸਾਲਾਹੀ ਸਾਲਾਹੇ ਏਤੀ ਸੁਰਤ ਨਾ ਪਾਈਆ, ਨਦੀਆਂ ਤੇ ਵਾਹ ਪਵੈ ਸਮੁੰਦਰ ਨਾ ਜਾਣੀਆਂ। ਸਿੱਧ ਕਹਿੰਦੇ ਮਹਾਰਾਜ ਗੁਰੂ ਨਾਨਕ ਦੇਵ ਜੀ ਨੂੰ ਕਿੰਨਾ ਚਿਰ ਸਿਫਤ ਕਰੀਏ ਵਾਹਿਗੁਰੂ ਦੀ? ਕੋਈ ਹੈ ਸਮਾਂ ਸੀਮਤ? ਮਹਾਰਾਜ ਕਹਿਣ ਲੱਗੇ ਸਾਲਾਹੀ ਸਾਲਾਹੇ, ਸਲਾਉਣ ਵਾਲੇ ਹੋਣ ਕਰਕੇ ਸਲਾਉਂਦੇ ਰਹੋ ਵਾਹਿਗੁਰੂ ਨੂੰ। ਏਤੀ ਸੁਰਤ ਨਾ ਪਾਈਆ, ਜਿੰਨਾ ਚਿਰ ਤੁਹਾਡੀ ਸੁਣਾਉਣ ਵਾਲੀ ਸਿਫਤ ਕਰਨ ਵਾਲੀ ਸੁਰਤੀ ਆ ਨਾ, ਉਹ ਇਤੀ ਨਾ ਹੋ ਜਾਵੇ, ਇਹਦਾ ਭਾਵ ਨਾ ਹੋ ਜਾਵੇ, ਸਮਾਪਤ ਨਾ ਹੋ ਜਾਵੇ। ਜਿਹੜੀ ਸੁਰਤੀ ਬਿਰਤੀ ਧਿਆਉਂਦੀ ਹੈ, ਧਿਆਉਣਾ ਤਾਂ ਸਤ ਸੰਗਤ ਜੀ ਸੁਰਤੀ ਨਹੀਂ ਆ ਨਾ, ਰਸਨਾ ਤਾਂ ਬੋਲੀ ਜਾਵੇ ਜੀ। ਧਿਆਤਾ ਧਿਆਨ ਧੇ ਦੀ ਤੁਰਕੜੀ ਦੇ ਅੰਦਰ ਤਾਂ ਸਤ ਸੰਗਤ ਸੁਰਤੀ ਬਿਰਤੀ ਨਹੀਂ ਆਉਣਾ। ਸੋ ਜਿੰਨਾ ਚਿਰ ਉਹ ਇਤੀ ਨਹੀਂ ਹੋ ਜਾਂਦੀ ਸੁਰਤੀ ਧਿਆਉਂਦੀ ਧਿਆਉਂਦੀ, ਕਹਿੰਦੇ ਜੀ ਕਿਵੇਂ ਖਤਮ ਹੋਊਗੀ, ਇਤੀ ਹੋਊਗੀ? ਕਹਿੰਦੇ ਨਦੀਆਂ ਤੇ ਵਾਹ ਪਵੈ ਸਮੁੰਦਰ ਨਾ ਜਾਣੀਆਂ। ਨਦੀਆਂ ਤੇ ਵਾੜੇ ਚੋਏ ਹਨ, ਜਦੋਂ ਪੈ ਜਾਂਦੇ ਨੇ ਸਮੁੰਦਰ 'ਚ ਨਾ ਜਾਣੀਆਂ, ਜਾਣੇ ਨਹੀਂ ਜਾਂਦੇ ਵੀ ਆਹ ਨਦੀ ਹੈ, ਆਹ ਵਾੜਾ ਹੈ, ਸਮੁੰਦਰ ਹੀ ਸਮੁੰਦਰ ਦੀਂਦਾ ਹੈ। ਇਸੇ ਤਰ੍ਹਾਂ ਵਾਹਿਗੁਰੂ ਦੀ ਭਗਤੀ ਦਾ ਫਲ ਇਹ ਹੈ ਕਿ ਆਪਣਾ ਆਪ ਮਿਟ ਜਾਣਾ, ਵਾਹਿਗੁਰੂ ਦੇ ਰੂਪ 'ਚ ਲੀਨ ਹੋ ਜਾਣਾ। ਸੋ ਸਤ ਸੰਗਤ ਜੀ, ਅੱਜ ਭਾਵਨਾ ਦੇ ਨਾਲ ਦੇਵਤਿਆਂ ਨੇ ਅੰਮ੍ਰਿਤਸਰ 'ਚ ਇਸ਼ਨਾਨ ਕੀਤਾ। ਜਲ ਕਾ ਜਲ ਹੁਆ ਰੋ ਰਾਮ ਸੂਰਜ ਕਿਰਨ ਮਿਲੇ। ਜਿਵੇਂ ਸੂਰਜ ਦੀ ਸਤ ਸੰਗਤ ਕਿਰਨ ਜਿਸ ਵੇਲੇ ਮਿਲਦੀ ਆ ਬਰਫ਼ ਨੂੰ, ਜਲ ਤੋਂ ਹੀ ਬਰਫ਼ ਬਣੀ ਹੁੰਦੀ ਹੈ, ਜਲ ਦਾ ਜਲ ਹੀ ਉਸ ਦਾ ਰੂਪ ਧਾਰ ਜਾਂਦੀ ਹੈ। ਇਸੇ ਤਰ੍ਹਾਂ ਸੂਰਜ ਦੀ ਕਿਰਨ ਤਾਂ ਬਰਫ਼ ਨੂੰ ਮਿਲੀ ਤਾਂ ਜਲ ਦਾ ਵਿੱਚ ਜਲ ਚ ਮਿਲ ਗਈ। ਉਧਰ ਪਰਮੇਸ਼ਰ ਦੀ ਗਿਆਨ ਦੀ ਕਿਰਨ ਮਿਲੀ, ਖਾਲਸਾ ਜੀ ਸੂਰਜ ਰੂਪ ਬ੍ਰਹਮ ਹੈ। ਉਪਮਾ ਨਹੀਂ ਆਉਂਦੀ। ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛੁਪੇ ਅੰਧੇਰ ਪਲੋਆ। ਜਿਵੇਂ ਸੂਰਜ ਪ੍ਰਗਟ ਹੁੰਦਾ, ਐ ਗੁਰੂ ਨਾਨਕ ਦੇਵ ਜੀ ਪ੍ਰਗਟ ਹੋਏ। ਸੂਰਜ ਕਿਰਨਾਂ ਛੱਡਦਾ ਹੈ, ਸਤਿਗੁਰੂ ਜੀ ਗਿਆਨ ਦੀਆਂ ਕਿਰਨਾਂ ਛੱਡਦੇ।
ਉਹ ਗਿਆਨ ਦੀਆਂ ਕਿਰਨਾਂ ਜਿਸ ਵੇਲੇ ਸਤਸੰਗੀ ਦੇਵਤਿਆਂ ਤੇ ਪਈਆਂ ਨੇ, ਦੇਵਤਿਆਂ ਦਾ ਦੇਵਤਾ ਪੁਣਾ ਚੱਕਿਆ ਗਿਆ ਔਰ ਜਲ ਦੇ ਵਿੱਚ ਅਭੇਦ ਹੋ ਗਏ। ਜਿਸ ਵੇਲੇ ਪੁੱਛਿਆ ਮਾਧਵੀ ਨੇ, ਭਗਵਾਨ ਜੀ ਕਹਿਣ ਲੱਗੇ ਦੇਵਤੇ ਇੱਥੇ ਲੀਨ ਹੋ ਗਏ ਜਲ ਵਿੱਚ।
ਤਬ ਫਿਰ ਮੁਨ ਪੁੱਟ ਪੁੱਟ ਅੰਜਲ ਜੋਰੇ।
ਉਸ ਵੇਲੇ ਹੱਥ ਜੋੜੇ ਸਤਸੰਗੀ ਮਾਧਵੀ ਮੁਨੀ ਨੇ,
ਕਹਿਓ ਭਵਿਖਤ ਕਥਾ ਬਹੋਰੇ।
ਕਹਿੰਦੇ ਜੀ ਕਿਰਪਾ ਕਰੋ ਭਗਵਾਨ ਜੀ, ਮੈਨੂੰ ਭਵਿੱਖ ਦੀ ਕਥਾ ਦੱਸੋ, ਹੁਣ ਅਗਲੇ ਸਮੇਂ 'ਚ ਤੁਸੀਂ ਕੀ ਕਰੋਗੇ?
ਜਿਮ ਕਰ ਹੋ ਜੁਗ ਆਗਲ ਮਾਹੀ।
ਹੁਣ ਤਾਂ ਹੈ ਸਤਯੁਗ ਆਰੰਭ ਹੋ ਰਿਹਾ, ਅੱਗੇ ਤ੍ਰੇਤੇ ਦੁਆਪਰ ਯੁੱਗ ਕਲਯੁਗ ਦੇ ਵਿੱਚ ਤੁਸੀਂ ਕਿਵੇਂ ਮਹਾਰਾਜ ਵਰਤੋਗੇ?
ਸੋ ਵਰਨੋ ਪ੍ਰਭ ਸਭ ਮੋ ਪਾਹੀ।
ਉਹ ਮੇਰੇ ਪਾਸ ਸਾਰਾ ਵਰਣਨ ਕਰ ਦਿਓ।
ਤਬ ਤਰਲੋਕਪਤ ਬਚਨ ਬਖਾਨੇ।
ਤਰਲੋਕੀ ਪਤੀ ਪਰਮੇਸ਼ਰ ਨੇ ਉਸ ਵੇਲੇ ਬਚਨ ਕਹੇ।
ਉਨ ਉਪਕਾਰ ਹੇਤ ਮਨ ਮਾਨੇ।
ਪਰਮੇਸ਼ਰ ਦਾ ਪਰਉਪਕਾਰ ਕਰਨ ਵਾਸਤੇ ਮਨ ਮੰਨਿਆ ਕਿ ਦੱਸ ਦਈਏ ਅਸੀਂ ਅਗਲੇ ਵਾਰ ਸਮੇਂ 'ਚ ਕੀ ਕਰਾਂਗੇ।
ਤ੍ਰੇਤਾ ਮਾਹੇ ਹੋਏ ਹਮ ਰਾਮਾ।
ਭਗਵਾਨ ਜੀ ਕਹਿਣ ਲੱਗੇ ਤ੍ਰੇਤੇ ਵਿੱਚ ਅਸੀਂ ਰਾਮਚੰਦਰ ਰੂਪ ਹੋਵਾਂਗੇ। ਸੋ ਖਾਲਸਾ ਜੀ, ਭਾਵੇਂ ਕੋਈ ਕਹਿੰਦਾ ਮੈਂ ਤਾਂ ਨਹੀਂ ਰਾਮਚੰਦਰ ਨੂੰ ਮੰਨਦਾ, ਉਹ ਕਹਿੰਦਾ ਮੈਂ ਨਹੀਂ ਕ੍ਰਿਸ਼ਨ ਨੂੰ ਮੰਨਦਾ, ਉਹ ਕਹਿੰਦਾ ਮੈਂ ਗੁਰੂ ਨਾਨਕ ਦੇਵ ਜੀ ਨੂੰ ਮੰਨਦਾ। ਕਈ ਸਾਡੇ ਭਰਾ ਵੀ ਐਸੇ ਨੇ, ਜੇ ਉਹਨਾਂ ਨੂੰ ਕਹੀਏ ਤੁਸੀਂ ਅੰਮ੍ਰਿਤ ਛਕ ਲਓ, ਕਹਿੰਦਾ ਮੈਂ ਕੋਈ ਦਸਵੇਂ ਪਾਤਸ਼ਾਹ ਦਾ ਸਿੱਖ ਵਾਂ, ਮੈਂ ਤਾਂ ਕਹਿੰਦਾ ਗੁਰੂ ਨਾਨਕ ਦੇਵ ਜੀ ਦਾ ਸਿੱਖ ਵਾਂ। ਇਹੀਆਂ ਜਿਹੀਆਂ ਢੀਚਾਂ ਕਰਨ ਵਾਲੇ ਵੀ ਬਹੁਤ ਨੇ ਵੀ ਗੁਰੂ ਨਾਨਕ ਦੇਵ ਜੀ ਨੇ ਕਿਹੜਾ ਕਛਹਿਰਾ ਪਾਇਆ ਸੀ। ਇਹੋ ਜਿਹੇ ਮਨਮਤੀਏ ਵੀ ਹੈ ਖਾਲਸਾ ਜੀ। ਇਸ ਕਰਕੇ ਪ੍ਰੇਮੀ ਜਨੋ, ਗੁਰਬਾਣੀ ਦੀ ਗਵਾਹੀ ਤਾਂ ਇਹ ਹੈ, ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ। ਹੇ ਵਾਹਿਗੁਰੂ, ਜਦੋਂ ਸਤਜੁਗ ਦਾ ਸਮਾਂ ਆਇਆ ਉਸ ਵੇਲੇ ਤੂੰ ਸਤਜੁਗ ਦੇ ਸਮੇਂ ਨੂੰ ਕਿਵੇਂ ਸ਼ਿੰਗਾਰਿਆ, ਸੁਸ਼ੋਭਿਤ ਕੀਤਾ। ਛਲਿਓ ਬਲ ਬਾਵਨ ਭਾਇਓ, ਰਾਜੇ ਬਲ ਨੂੰ ਛਲਿਆ ਤੇ ਬਾਵਨ ਰੂਪ ਧਾਰਿਆ ਤੂੰ। ਤ੍ਰੇਤਾ ਤੈ ਮਾਣਿਓ ਰਾਮ ਰਘਬੰਸ ਕਹਾਇਓ। ਜਦੋਂ ਤ੍ਰੇਤਾ ਯੁਗ ਆਇਆ ਉਸ ਵੇਲੇ ਰਾਘਵੰਸ, ਰਾਘੂਆਂ ਦੀ ਰਾਜੇ ਰਾਘੂ ਦੀ ਬੰਸ ਦੇ ਅੰਦਰ ਤੁਸੀਂ ਰਾਮਚੰਦਰ ਖਮਾਉਣਾ ਕੀਤਾ। ਦੁਆਪਰ ਕ੍ਰਿਸ਼ਨ ਮਰਾਰ ਕੰਸ ਕਰਤਾਰਥ ਕੀਓ। ਜੋ ਦੁਆਪਰ ਯੁਗ ਆਇਆ ਉਦੋਂ ਕੰਸ ਨੂੰ ਮਾਰ ਕੇ ਮੁਕਤ ਕਰ ਦਿੱਤਾ, ਉਗਰਸੈਨ ਨੂੰ ਰਾਜ ਦਿੱਤਾ, ਕ੍ਰਿਸ਼ਨ ਰੂਪ ਹੋ ਕਰਕੇ ਸ਼ੋਭਿਤ ਹੋਏ। ਕਲਯੁਗ ਪ੍ਰਮਾਣ ਨਾਨਕ ਗੁਰੂ ਅੰਗਦ ਅਮਰ ਕਹਾਇਓ। ਕਲਯੁਗ ਦਾ ਸਮਾਂ ਆ ਗਿਆ, ਤੁਸੀਂ ਹੋਈ ਮਹਾਰਾਜ ਗੁਰੂ ਨਾਨਕ ਗੁਰੂ ਅੰਗਦ ਗੁਰੂ ਗੁਰੂ ਅਮਰਦਾਸ ਸਾਹਿਬ ਜੀ ਕਹਾਉਣਾ ਕੀਤਾ। ਹੁਣ ਦੱਸੋ ਸਤਸੰਗ ਜੀ, ਇੱਥੇ ਝਗੜਾ ਰਹਿ ਗਿਆ ਕੋਈ? ਇਹ ਆਪਾਂ ਗੁਰਬਾਣੀ ਵਿਚਾਰੀ ਹੈ। ਇਸ ਕਰਕੇ ਧਾਰਮਿਕ ਲਾਈਨ ਵਿੱਚ ਦ્વੈਤ ਨਹੀਂ, ਲੋਕ ਪੱਖ ਆਪੋ ਆਪਣੇ ਪੱਖ ਬੰਨ ਬੰਨ ਕੇ ਲੜਦੇ ਨੇ, ਉਹਦੇ 'ਚ ਕੋਈ ਖੱਟਣ ਨੂੰ ਨਹੀਂ। ਇੰਨਾ ਜ਼ਰੂਰ ਹੈ ਬੱਚਿਆਂ ਨੂੰ ਪੁੱਛੋ ਵੀ ਤੁਹਾਡਾ ਬਾਪ ਨਾਲ ਪਿਆਰ ਹੈ ਕਿ ਦਾਦੇ ਨਾਲ, ਦਾਦੀ ਨਾਲ ਪਿਆਰ ਹੈ ਕਿ ਮਾਂ ਨਾਲ? ਮਾਂ ਨਾਲ ਜ਼ਿਆਦਾ ਹੁੰਦਾ, ਦਾਦੀ ਨਾਲ ਘੱਟ ਹੁੰਦਾ। ਇਸੇ ਤਰ੍ਹਾਂ ਉਹਨਾਂ ਯੁੱਗਾਂ ਦੇ ਜਿਹੜੇ ਅਵਤਾਰ ਸੀ ਉਹ ਸੱਚ ਨਹੀਂ ਸਤਿਕਾਰਯੋਗ ਨੇ, ਉਹਨਾਂ ਦੀ ਨਿੰਦਿਆ ਨਹੀਂ ਕਰਨੀ, ਲੇਕਿਨ ਪੂਜਨ ਆਪਣਾ ਆਪਣੇ ਪਿਤਾ ਗੁਰੂ ਗੋਬਿੰਦ ਸਿੰਘ ਗੁਰੂ ਨਾਨਕ ਦੇਵ ਜੀ ਦਾ ਹੀ ਕਰਨਾ। ਜਿਸ ਸਮੇਂ ਜਿਹੀ ਜੀ ਸਿੱਖਿਆ ਦਿੱਤੀ ਹੈ ਉਹੀ ਜੀ ਮੰਨਣੀ ਹੈ। ਮੋਟਾ ਜਿਹਾ ਪ੍ਰਮਾਣ ਹੈ, ਅੱਗੇ ਮਸ਼ੀਨਰੀ ਯੁੱਗ ਨਹੀਂ ਸੀ। ਪਿਓ ਕਹੇ ਲੈ ਪੁੱਤ ਟਰੈਕਟਰ ਤੇ ਬਹਿ ਜਾ ਹਲ ਵਾਹ, ਉਹ ਕਹੇ ਮੈਂ ਤਾਂ ਜਿਵੇਂ ਪੜਦਾਦਾ ਵਾਹੁੰਦਾ ਸੀ ਉਹ ਜਿਵੇਂ ਹਲ ਚਲਾਉਂਗਾ, ਜਾ ਪਰੇ ਚੱਲਿਆ ਜਾ। ਉਹ ਕਹੂਗਾ ਪੁੱਤ ਕਾਹਦਾ ਜੰਮਿਆ, ਮੂਰਖ ਹੀ ਜੰਮਿਆ। ਕਿਉਂ? ਦਾਦੇ ਵੇਲੇ ਉਹ ਜਿਹਾ ਹੀ ਸਮਾਂ ਸੀ। ਇਸੇ ਤਰ੍ਹਾਂ ਰਾਮਚੰਦਰ ਕ੍ਰਿਸ਼ਨ ਵੇਲੇ ਹੋਰ ਤਰ੍ਹਾਂ ਦੇ ਲੋਕ ਸੀ, ਉਦੋਂ ਉਪਦੇਸ਼ ਸਤ ਸੰਗਤ ਹੋਰ ਤਰ੍ਹਾਂ ਸੀ। ਹੁਣ ਕਲਯੁਗ ਦਾ ਸਮਾਂ ਹੈ, ਸਤਿਗੁਰੂ ਜੀ ਨੇ ਜੋ ਆਪਾਂ ਨੂੰ ਸਿੱਖਿਆ ਦਿੱਤੀ ਹੈ ਉਹੀ ਮੰਨਣੀ ਹੈ, ਲੇਕਿਨ ਫਰਕ ਨਹੀਂ ਪਾਉਣਾ। ਇਹ ਨਹੀਂ ਕਹਿਣਾ ਕਿ ਪਹਿਲਾਂ ਗਲਤੀਆਂ ਕਰਦੇ ਰਹੇ, ਪਹਿਲੇ ਅਵਤਾਰ ਸੀ ਉਹ ਤਾਂ ਬਹੁਤੇ ਮਾੜੇ ਸੀ, ਉਹਨਾਂ ਨੂੰ ਨਿੰਦਣਾ ਨਹੀਂ ਕਦੇ ਵੀ। ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਇਤਨਾ ਕੁ ਸਤ ਸੰਗਤ ਜੀ ਸਮਝਣਾ। ਅੱਜ ਮਾਧਵੀ ਰਿਖੀ ਦੇ ਪੁੱਛਣ ਤੋਂ ਭਗਵਾਨ ਜੀ ਦੱਸ ਰਹੇ ਨੇ ਕਿ ਤ੍ਰੇਤੇ ਵਿੱਚ ਮੈਂ ਰਾਘੂਆਂ ਦੇ ਬੰਸ ਦੇ ਵਿੱਚ ਅਵਤਾਰ ਹੋਵਾਂਗਾ, ਰਾਮਚੰਦਰ ਅਖਵਾਵਾਂਗਾ।
ਲਵ ਕੁਸ਼ ਸਹਿਤ ਆਏ ਇਸ ਧਾਮਾ।
ਉਸ ਵੇਲੇ ਮੈਂ ਆਪਣੇ ਲਵੂ ਤੇ ਕੁਸ਼ੂ ਪੁੱਤਰਾਂ ਦੇ ਸਮੇਤ ਇੱਥੇ ਪੰਜਾਬ ਵਿੱਚ ਆਵਾਂਗਾ।
ਸੂਰ ਸਮੂਹ ਸੋ ਮੰਜਨ ਕਰਹਿ।
ਇੱਥੇ ਮੇਰੀ ਫੌਜ ਦੇ ਤ੍ਰੇਤੇ ਯੁੱਗ ਦੇ ਸੂਰਮੇ ਰਾਮਚੰਦਰ ਦੇ ਰੂਪ ਵਿੱਚ ਸਾਰੇ ਇੱਥੇ ਇਸ਼ਨਾਨ ਕਰਨਗੇ।
ਤੀਰਥ ਰਾਜ ਪੂਜ ਪਰ ਚੁਰਹਿ।
ਇਸ ਤੀਰਥਾਂ ਦੇ ਰਾਜੇ ਅੰਮ੍ਰਿਤਸਰ ਨੂੰ ਪੂਜ ਕਰਕੇ ਉੱਘਾ ਕਰਾਂਗੇ।
ਜਗ ਕਰਹਿੰਗੇ ਪਛਮ ਅੰਗਾ।
ਇੱਥੇ ਫਿਰ ਅਸੀਂ ਰਾਮਚੰਦਰ ਦੇ ਰੂਪ ਚ ਜੱਗ ਕਰਾਂਗੇ ਤ੍ਰੇਤੇ ਵਿੱਚ।
ਤੀਨ ਲੋਕ ਸੈਨਾ ਸਭ ਚੰਗ ਸੰਗਾ।
ਤਿੰਨਾਂ ਲੋਕਾਂ ਦੀ ਦੇਵਤਿਆਂ ਦੇ ਸਮੇਤ ਫੌਜ ਵੀ ਮੇਰੇ ਨਾਲ ਹੋਵੇਗੀ, ਰਾਮਚੰਦਰ ਜਦ ਰੂਪ ਧਾਰਾਂਗਾ ਜਦੋਂ।
ਤਬ ਮਮ ਸੁਵਨ ਜਾਨ ਮਮ ਪਿਆਰਾ।
ਉਸ ਵੇਲੇ ਮੇਰੇ ਪੁੱਤਰ ਲਵੂ ਤੇ ਕੁਸ਼ੂ ਇਹ ਦੇਸ਼ ਨੂੰ ਮੇਰਾ ਪਿਆਰਾ ਸਮਝ ਕੇ
ਬਾਂਧੇਂਗੇ ਦਵੈਪੁਰ ਅਗਾਰਾ।
ਦੋ ਨਗਰੀਆਂ ਵਸਾਉਣਗੇ ਇੱਥੇ ਅੱਗੇ ਲੰਘ ਕੇ ਥੋੜਾ ਜਿਹਾ। ਉਹ ਕਿਹੜੀਆਂ ਨਗਰੀਆਂ ਖਾਲਸਾ ਜੀ? ਜਿਹੜੀਆਂ ਬੱਝ ਚੁੱਕੀਆਂ ਨੇ ਤ੍ਰੇਤੇ ਯੁੱਗ ਦੇ ਅੰਦਰ, ਲਾਹੌਰ ਤੇ ਕਸੂਰ। ਕਸੂਰ ਸਤ ਸੰਗਤ ਜੀ ਕੁਸੂ ਨੇ ਬੰਨਿਆ, ਲਾਹੌਰ ਲਬੂ ਰਾਜ ਨੇ ਸਤ ਸੰਗਤ ਜੀ ਰਾਮਚੰਦਰ ਦੇ ਪੁੱਤਰ ਨੇ ਇਹ ਸਜਾਈ ਹੈ ਨਗਰੀ। ਸੋ ਇਹ ਦੋ ਨਗਰ ਸਜਾਉਣਗੇ।
ਬਹੁਤ ਭਾਂਤ ਲੀਲਾ ਤਬ ਕੈ ਹੈ।
ਤ੍ਰੇਤੇ ਯੁਗ ਤਰ੍ਹਾਂ ਤਰ੍ਹਾਂ ਦੀ ਲੀਲਾ ਕਰਕੇ
ਸਿੰਧ ਖੇਤਰ ਕੋ ਮਾਨ ਸੋ ਦੈ ਹੈ।
ਇਹ ਅੰਮ੍ਰਿਤਸਰ ਤੀਰਥ ਦਾ ਮੈਂ ਸਤਿਕਾਰ ਕਰਾਂਗਾ, ਮਾਣ ਦੇਵਾਂਗਾ ਇਸ ਨੂੰ।
ਦੁਆਪਰ ਕ੍ਰਿਸ਼ਨ ਜਦਨ ਮੈਂ ਹੋਹੀ।
ਦੁਆਪਰ ਯੁਗ ਆਊਗਾ ਹੇ ਮਾਧਵ ਰਿਖੀ, ਫਿਰ ਜਾਦਵਾਂ ਦੇ ਵਿੱਚ ਕ੍ਰਿਸ਼ਨ ਰੂਪ ਧਾਰੂੰਗਾ ਮੈਂ।
ਤ੍ਰਿਭੁਵਨ ਮਾਹਿ ਫਿਰੇ ਮਮ ਦੋਹੀ।
ਤਿੰਨਾਂ ਲੋਕਾਂ 'ਚ ਮੇਰੀ ਦੋਹੀ ਫਿਰੇਗੀ, ਜੈ ਜੈਕਾਰ ਹੋਵੇਗੀ। ਹਰੇ ਕ੍ਰਿਸ਼ਨ ਹਰੇ ਕ੍ਰਿਸ਼ਨ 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 ਹਰੇ ਹਰੇ, ਹਰੇ ਰਾਮ ਹਰੇ ਰਾਮ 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 ਹਰੇ ਹਰੇ। ਥਾਂ ਥਾਂ ਤੇ ਦੋਹੀ ਫਿਰ ਰਹੀ ਹੈ, ਮੰਤਰ ਪੜ੍ਹ ਰਹੀ ਹੈ ਦੁਨੀਆ।
ਸਭ ਲੀਲਾ ਕਰ ਫਿਰ ਅਵਸਾਨ।
ਸਾਰੀ ਬਿੰਦਰਾਵਨ ਵਗੈਰਾ, ਮਥੁਰਾ ਵਗੈਰਾ, ਦਵਾਰਕਾ ਵਗੈਰਾ, ਇਹ ਲੀਲਾ ਕਰਕੇ ਦੁਆਪਰ ਦੇ ਅੰਦਰ ਜਦੋਂ ਅੰਤ ਦਾ ਸਮਾਂ ਆਵੇਗਾ,
ਸੁਧਾ ਸਰੋਵਰ ਕ੍ਰਿਸ਼ਨ ਸਮਾਨ।
ਮੈਂ ਕ੍ਰਿਸ਼ਨ ਰੂਪ ਵਿੱਚ ਇੱਥੇ ਆ ਕੇ ਗੁਪਤ ਹੋ ਕੇ ਸਮਾ ਜਾਣਾ ਅੰਮ੍ਰਿਤਸਰ।
ਫਿਰ ਕਲਯੁਗ ਸ੍ਰੀ ਚੰਦੈ ਤਾਤ।
ਫਿਰ ਜਦੋਂ ਕਲਯੁਗ ਦਾ ਸਮਾਂ ਆਊਗਾ ਹੇ ਮਾਧਵੀ ਰਿਖੀ, ਮੈਂ ਸ੍ਰੀ ਚੰਦ ਦਾ ਪਿਤਾ ਹੋ ਕੇ ਜਨਮ ਲਵਾਂਗਾ, ਗੁਰੂ ਨਾਨਕ ਦੇਵ ਜੀ ਧਾਰਾਂਗਾ ਰੂਪ।
ਮਮ ਸਰੂਪ ਛਿਤ ਅਤ ਵਿਖਿਆਤ।
ਸਾਡਾ ਸਰੂਪ ਧਰਤੀ ਤੇ ਪ੍ਰਗਟ ਰਹੇਗਾ।
ਦਸਵਾਂ ਚਤੁਰਦਸ਼ਾ ਵਪ ਧਰਕੈ।
ਇਸੇ ਤਰ੍ਹਾਂ ਸਮੇਂ ਸਮੇਂ ਅਨੁਸਾਰ 24 ਅਵਤਾਰ ਧਾਰਾਂਗਾ ਵਿਸ਼ਨੂੰ ਦੇਵੀ।
ਸਿੰਧ ਖੇਤਰ ਜਸ ਮਹਾ ਪ੍ਰਚੁਰ ਕੈ।
ਪਰ ਇਹ ਅੰਮ੍ਰਿਤਸਰ ਸਾਹਿਬ ਤੀਰਥ ਦਾ ਜਸ ਬਹੁਤ ਹੀ ਫੈਲਾਵਾਂਗੇ।
ਵੱਡ ਪ੍ਰਤਾਪ ਕਰੋ ਇਮ ਧਾਮਨ।
ਇਉਂ ਇਸ ਸਥਾਨ ਦਾ ਵੱਡਾ ਪ੍ਰਤਾਪ ਵਧਾਵਾਂਗਾ।
ਤੀਨ ਲੋਕ ਮਨ ਅੰਮ੍ਰਿਤ ਨਾਮਨ।
ਇਹ ਜਿਹੜਾ ਅੰਮ੍ਰਿਤਸਰ ਨਾਮ ਹੈ ਨਾ ਤੀਰਥ ਦਾ, ਇਹ ਤਿੰਨਾਂ ਲੋਕਾਂ 'ਚ ਸ਼੍ਰੋਮਣੀ ਹੈ।
ਜੁਗ ਜੁਗ ਸੁਧਾ ਸਰੋਵਰ ਸੇਵ।
ਜੁਗਾਂ ਜੁਗਾਂ ਦੇ ਵਿੱਚ ਮੈਂ ਆ ਕੇ ਸੇਵਾ ਦੀ ਰੁਚੀ ਰੱਖਿਆ ਕਰਾਂਗਾ ਅੰਮ੍ਰਿਤਸਰ ਤੀਰਥ ਦੀ।
ਆਏ ਨਿਵਾਸ ਕਰੂੰ ਸੰਗ ਦੇਵ।
ਦੇਵਤਿਆਂ ਦੇ ਸਮੇਤ ਆਇਆ ਕਰੂੰ ਹੇ ਮਾਧਵ ਰਿਖੀ।
ਇਮ ਸੁਨ ਸੁਨ ਮਾਧਵ ਹਰ ਖਾਨੋ।
ਇਉਂ ਸੁਣ ਕੇ ਖਾਲਸਾ ਜੀ ਮਾਧਵ ਰਿਖੀ ਬੜਾ ਖੁਸ਼ ਹੋਇਆ।
ਸੁਧਾ ਪਾਤਰ ਹਰ ਚਰਨ ਸਮਾਨੋ।
ਉਸੇ ਵੇਲੇ ਅੰਮ੍ਰਿਤ ਦਾ ਘੜਾ ਸੀ ਨਾ ਲਿਆ ਹੋਇਆ ਇਸਨੇ, ਹਰ ਕੀ ਪੌੜੀ ਤੇ ਰੱਖ ਕੇ ਧਿਆਨ ਸਤਿ ਜੀ ਪਰਮੇਸ਼ਰ ਦੇ ਚਰਨਾਂ 'ਚ ਲਾ ਲਿਆ ਇਸਨੇ।
ਪਾਤਰ ਸੰਗ ਮੁਨ ਸਜੀ ਸਮਾਦਾ।
ਅੰਮ੍ਰਿਤ ਦੇ ਪਾਤਰ ਦੇ ਸਮੇਤ ਮੁਨੀ ਨੇ ਸਮਾਧ ਲਾ ਲਈ।
ਆਪ ਸਥਾਪਨ ਕੀਓ ਅਗਾਧਾ।
ਭਾਈ ਗੁਰਦਾਸ ਜੀ ਕਹਿੰਦੇ ਪੰਡਤ ਜਨੋ, ਅਗਾਧ ਪਰਮੇਸ਼ਰ ਨੇ ਆਪ ਬਿਠਾਇਆ ਇੱਥੇ ਮਾਧਵੀ ਰਿਖੀ ਨੂੰ ਭਜਨ ਕਰਨ ਵਾਸਤੇ ਅੰਮ੍ਰਿਤ ਦੇ ਕੇ।
ਕਰ।